ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਹਾਂ। ਸਾਰਾ ਕੰਮ ਜਿਹੜਾ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ।
ਇਹ ਮੁੱਖ ਮੰਤਰੀ
ਜਿਹੜਾ ਬਕਾਇਦਾ ਤੌਰ ਉੱਨੀ ਸੌ ਛਿਆਹਠ ਦੇ ਵਿੱਚ ਐਗਰੀਮੈਂਟ ਹੋਇਆ ਸੀ, ਉਹਦੇ ਵਿੱਚ ਪੰਜਾਬ ਦਾ ਕੈਪੀਟਲ chandigarh ਪੱਕੇ ਤੌਰ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਇਸਤੇਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ। ਜਿਹੜੀਆਂ ਚੇਂਜਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ, ਅਸੀਂ ਸਟਰੋਂਗਲੀ ਕੰਡੈਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋਹੜੀ ਤੋਂ ਬਾਅਦ ਇਹਦੇ ਤੇ ਅਸੀਂ ਕੋਈ ਵੱਡਾ ਫੈਸਲਾ।
ਪੰਜਾਬ ਸਰਕਾਰ ਦਾ ਸਰ ਕਿਸ ਤਰ੍ਹਾਂ ਰੋਲ ਵੇਖਦੇ ਹੋ ਸਾਰੇ?
ਚੁੱਪ ਕਿਉਂ ਆ Bhagwant Mann?
Bhagwant Mann ਬੰਦਾ ਉਹ ਜਿਹੜੀ ਹੈ, ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ, ਬੰਧੂ ਬੰਧੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ।
ਬੰਦ। ਹੂੰ
ਇਹ ਬੰਧੂ ਦੀਆਂ ਲੱਤਾਂ ਬੰਨ੍ਹ ਲਈਆਂ ਕੇਜਰੀਵਾਲ ਨੇ ਤੇ ਬਾਹਾਂ ਬੰਨ੍ਹ ਲਈਆਂ ਨੇ ਹੋਮ ਮਿਨਿਸਟਰੀ ਨੇ।
ਹੂੰ ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ, ਉਹਦਾ ਬਣਦਾ ਹੈ ਬੋਲਣਾ।
ਇਹ ਕੀ ਬੋਲੇਗਾ? ਇਹ ਮੁੱਖ ਘੱਟ ਦੁੱਖ ਬਹੁਤ ਹੈ।
ਹੂੰ
ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹੁੰਚਾਇਆ ਜਾ ਰਿਹਾ ਹੈ। ਸਾਰਿਆਂ ਨਾਲੋਂ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ 'ਚ ਹੋ ਰਿਹਾ, ਕਿਉਂਕਿ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਬੰਬ ਬਲਾਸਟ ਹੋ ਰਹੇ ਨੇ, ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ।
ਹੂੰ ਹੂੰ
ਇਹ ਮੁੱਖ ਮੰਤਰੀ ਨਹੀਂ, ਇਹ ਹੁਣ ਦੁੱਖ ਮੰਤਰੀ ਰਹੇ।
ਅੱਛਾ, ਜੋ ਪੰਜਾਬ
ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਹਾਂ। ਸਾਰਾ ਕੰਮ ਜਿਹੜਾ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ।
ਇਹ ਮੁੱਖ ਮੰਤਰੀ ਮਿਲ ਕੇ ਗੱਲ ਹੋਣੀ।
ਜਿਹੜਾ ਬਕਾਇਦਾ ਤੌਰ ਉੱਨੀ ਸੌ ਛਿਆਹਠ ਦੇ ਵਿੱਚ ਐਗਰੀਮੈਂਟ ਹੋਇਆ ਸੀ, ਉਹਦੇ ਵਿੱਚ ਪੰਜਾਬ ਦਾ ਕੈਪੀਟਲ chandigarh ਪੱਕੇ ਤੌਰ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਇਸਤੇਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ। ਜਿਹੜੀਆਂ ਚੇਂਜਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ, ਅਸੀਂ ਸਟਰੋਂਗਲੀ ਕੰਡੈਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋਹੜੀ ਤੋਂ ਬਾਅਦ ਇਹਦੇ ਤੇ ਅਸੀਂ ਕੋਈ ਵੱਡਾ ਫੈਸਲਾ।
ਪੰਜਾਬ ਸਰਕਾਰ ਦਾ ਸਰ ਕਿਸ ਤਰ੍ਹਾਂ ਰੋਲ ਵੇਖਦੇ ਹੋ ਸਾਰੇ?
ਚੁੱਪ ਕਿਉਂ ਆ Bhagwant Mann?
Bhagwant Mann ਬੰਦਾ ਉਹ ਜਿਹੜੀ ਹੈ, ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ, ਬੰਧੂ ਬੰਧੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ।
ਬੰਦ। ਹੂੰ
ਇਹ ਬੰਧੂ ਦੀਆਂ ਲੱਤਾਂ ਬੰਨ੍ਹ ਲਈਆਂ ਕੇਜਰੀਵਾਲ ਨੇ ਤੇ ਬਾਹਾਂ ਬੰਨ੍ਹ ਲਈਆਂ ਨੇ ਹੋਮ ਮਿਨਿਸਟਰੀ ਨੇ।
ਹੂੰ ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ, ਉਹਦਾ ਬਣਦਾ ਹੈ ਬੋਲਣਾ।
ਇਹ ਕੀ ਬੋਲੇਗਾ? ਇਹ ਮੁੱਖ ਘੱਟ ਦੁੱਖ ਬਹੁਤ ਹੈ।
ਹੂੰ
ਦੁੱਖ ਮੰਤਰੀ ਇਹ ਹਰ ਵਰਗ ਨੂੰ ਇਸ ਟਾਈਮ ਦੁੱਖ ਪਹੁੰਚਾਇਆ ਜਾ ਰਿਹਾ ਹੈ। ਸਾਰਿਆਂ ਨਾਲੋਂ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ 'ਚ ਹੋ ਰਿਹਾ, ਕਿਉਂਕਿ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਬੰਬ ਬਲਾਸਟ ਹੋ ਰਹੇ ਨੇ, ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ।
ਹੂੰ ਹੂੰ
ਇਹ ਮੁੱਖ ਮੰਤਰੀ ਨਹੀਂ, ਇਹ ਹੁਣ ਦੁੱਖ ਮੰਤਰੀ ਰਹੇ।
ਅੱਛਾ, ਜੋ ਪੰਜਾਬ
ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਹਾਂ। ਸਾਰਾ ਕੰਮ ਜਿਹੜਾ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ।
ਇਹ ਮੁੱਖ ਮੰਤਰੀ ਮਿਲ ਕੇ ਗੱਲ ਹੋਣੀ।
ਜਿਹੜਾ ਬਕਾਇਦਾ ਤੌਰ ਉੱਨੀ ਸੌ ਛਿਆਹਠ ਦੇ ਵਿੱਚ ਐਗਰੀਮੈਂਟ ਹੋਇਆ ਸੀ, ਉਹਦੇ ਵਿੱਚ ਪੰਜਾਬ ਦਾ ਕੈਪੀਟਲ chandigarh ਪੱਕੇ ਤੌਰ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਇਸਤੇਮਾਲ ਕਰਨ ਵਾਸਤੇ ਦਿੱਤਾ ਜਾ ਰਿਹਾ ਸੀ। ਜਿਹੜੀਆਂ ਚੇਂਜਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ, ਅਸੀਂ ਸਟਰੋਂਗਲੀ ਕੰਡੈਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋਹੜੀ ਤੋਂ ਬਾਅਦ ਇਹਦੇ ਤੇ ਅਸੀਂ ਕੋਈ ਵੱਡਾ ਫੈਸਲਾ ਲਵਾਂਗੇ।
ਪੰਜਾਬ ਸਰਕਾਰ ਦਾ ਸਰ ਕਿਸ ਤਰ੍ਹਾਂ ਰੋਲ ਵੇਖਦੇ ਹੋ ਸਾਰੇ?
ਚੁੱਪ ਕਿਉਂ ਆ Bhagwant Mann?
Bhagwant Mann ਬੰਦਾ ਉਹ ਜਿਹੜੀ ਹੈ, ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਬਾਹਾਂ ਪਿੱਛੇ ਬੰਨੀਆਂ ਹੁੰਦੀਆਂ, ਬੰਧੂ ਬੰਧੂ ਮਜ਼ਦੂਰ ਹੈ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੋਮ ਮਿਨਿਸਟਰੀ ਦਾ।
ਬੰਦੂ। ਹੂੰ
ਇਹ ਬੰਧੂ ਦੀਆਂ ਲੱਤਾਂ ਬੰਨ੍ਹ ਲਈਆਂ ਕੇਜਰੀਵਾਲ ਨੇ ਤੇ ਬਾਹਾਂ ਬੰਨ੍ਹ ਲਈਆਂ ਨੇ ਹੋਮ ਮਿਨਿਸਟਰੀ ਨੇ।
ਹੂੰ ਤੇ ਕੀ ਫਿਰ ਮੁੱਖ ਮੰਤਰੀ ਆਖਿਰਕਾਰ ਸਟੇਟ ਦਾ ਉਹਦਾ ਬਣਦਾ ਹੈ ਬੋਲਣਾ।
ਇਹ ਕੀ ਬੋਲੇਗਾ? ਇਹ ਮੁੱਖ ਘਾਟੇ ਦੁੱਖ ਬਹੁਤ ਹੈ।
ਹੂੰ
ਦੁੱਖ ਮੰਤਰੀ ਇਹ, ਹਰ ਵਰਗ ਨੂੰ ਇਸ ਟਾਈਮ ਦੁੱਖ ਪਹੁੰਚਾਇਆ ਜਾ ਰਿਹਾ ਹੈ। ਸਾਰਿਆਂ ਨਾਲੋਂ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ 'ਚ ਹੋ ਰਿਹਾ, ਕਿਉਂਕਿ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ, ਟੈਲੀਫੋਨ ਆ ਰਹੇ ਨੇ, ਬੰਬ ਬਲਾਸਟ ਹੋ ਰਹੇ ਨੇ, ਕਾਰੋਬਾਰ ਕਿਸੇ ਦਾ ਚੱਲ ਨਹੀਂ ਰਿਹਾ, ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ। ਇਹ ਮੁੱਖ ਮੰਤਰੀ ਨੇ, ਹੁਣ ਦੁੱਖ ਮੰਤਰੀ ਰਹਿ ਗਏ।
ਅੱਛਾ, ਜੋ।